ਇਹ ਜਿਹੜੀ ਹੈਗੀ ਹੈ ਹਿੰਦੂ ਤੇ ਸਿੱਖ ਭਾਈਚਾਰੇ ਦੀ ਜਿੱਤ ਆ ਔਰ ਪਖੰਡਵਾਦ ਦੇ ਉੱਤੇ, ਜਿਹੜਾ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦਾ ਇੱਕ ਬਹੁਤ ਵੱਡਾ ਪਖੰਡ ਚੱਲ ਰਿਹਾ। ਕਦੀ ਹੱਥ ਐ ਕੀਤਾ ਤੇ ਇਹਨੂੰ ਉਡਾ ਦਿੱਤਾ, ਉਹਨੂੰ ਉਡਾ ਦਿੱਤਾ, ਗੂੰਗੇ ਨੂੰ ਬੁਲਾ ਦਿੱਤਾ। ਅੱਜ ਇਹਦਾ ਉਹ ਜਾਦੂ ਟੋਣਾ ਕਿਉਂ ਨਹੀਂ ਚੱਲਿਆ? ਅੱਜ ਜੱਜ ਸਾਹਿਬ ਦਾ ਮਾਈਂਡ ਪਲਟ ਦਿੰਦਾ। ਅੱਜ ਪ੍ਰਸ਼ਾਸਨ ਨੇ ਇਹਦੇ ਸਾਰੇ ਸਮਰਥਕਾਂ ਨੂੰ ਜਿਹੜਾ ਹੈਗਾ ਇੱਥੋਂ ਦੀ ਕੰਟਰੋਲ ਕੀਤਾ। ਅੱਜ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਕੰਟਰੋਲ ਕਰ ਲੈਂਦਾ ਇਹ। ਇੱਕ ਬੱਚੀ ਹੋਰ ਆ, ਉਹਦੀ ਵੀਡੀਓ ਸਾਡੇ ਕੋਲ ਆਈ ਆ, ਉਹਦੇ ਢਿੱਡ 'ਚ ਲੱਤਾਂ ਮਾਰ ਕੇ ਉਹਨੂੰ ਕੁੱਟਿਆ ਗਿਆ। ਉਹ ਬੱਚੀ ਇੰਨੀ ਕੁ ਡਰੀ ਹੋਈ ਸੀ ਵੀ ਪਾਸਟਰ ਕਿਤੇ ਉਹਦੇ ਪਰਿਵਾਰ ਨੂੰ ਨਾ ਮਾਰ ਦੇ, ਉਹਨੂੰ ਨਾ ਮਾਰ ਦੇਵੇ, ਉਹ ਬਹੁਤ ਡਰੀ ਹੋਈ ਸੀ। ਹੁਣ ਪੁੱਤਰ ਤੂੰ ਹਿੰਮਤ ਕਰ, ਇੱਕ ਵਾਰੀ ਆ ਸਾਹਮਣੇ, ਤੇਰਾ ਇਨਸਾਫ ਵੀ ਲੜਾਂਗੇ, ਅਖੀਰ ਤੱਕ ਲੜਾਂਗੇ। ਜਿਹੜੀਆਂ ਲੱਤਾਂ ਇਹਨੇ ਤੇਰੀ ਹਿੱਕ 'ਚ ਨਾ ਮਾਰੀਆਂ ਬੱਚੇ, ਉਹ ਲੱਤਾਂ ਦਾ ਹਿਸਾਬ ਲਵਾਂਗੇ ਇਹਦੇ ਤੋਂ।
ਉਹਨਾਂ ਦੇ ਸਮਰਥਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਸੀ, ਪਿੱਛੇ ਵੀ ਰੋਕ ਲਏ ਕਈ ਬੱਸਾਂ।
ਉਹਨਾਂ ਦੇ ਵੱਲੋਂ ਦੰਗੇ ਦੀ ਤਿਆਰੀ ਸੀ, ਆਪਣਾ ਇਕੱਠ ਕਰੋ। ਮੈਂ ਕਿਹਾ ਜੀ ਨਹੀਂ, ਬਿਲਕੁਲ ਨਹੀਂ, ਇਹ ਗਲਤੀ ਕਰਨੀ ਨਹੀਂ। ਅੰਮ੍ਰਿਤਪਾਲ ਵਾਲੀ ਗਲਤੀ ਆਪਾਂ ਨਹੀਂ ਕਰਨੀ ਹੈਗੀ ਕਿ ਆਪਾਂ ਇਕੱਠ ਕਰੀਏ, ਬੰਦੇ ਇਕੱਠੇ ਕਰੀਏ।
ਰੇਪ ਦੇ ਮਾਮਲੇ ਦੇ ਵਿੱਚ Pastor Bajinder ਨੂੰ ਦੋਸ਼ੀ ਕਰਾਰ ਦਿੱਤਾ ਹੈ ਤਾਂ 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਆ। ਕੁਝ ਇਨਸਾਫ ਪਸੰਦ ਲੋਕ ਜਿਹੜੇ ਚਾਹੁੰਦੇ ਸੀ ਕਿ ਉਸ ਪੀੜਤ ਮਹਿਲਾ ਨੂੰ ਇਨਸਾਫ ਮਿਲੇ, ਤਾਂ ਉਹ ਵੀ ਅਦਾਲਤ ਦੇ ਬਾਹਰ ਪਹੁੰਚੇ ਨੇ। ਅਦਾਲਤ ਦੇ ਇਸ ਫੈਸਲੇ ਤੋਂ ਕਾਫੀ ਖੁਸ਼ ਨਜ਼ਰ ਆਏ ਨੇ, ਤਾਂ ਕਿਹਾ ਕਿ ਅੱਜ ਇਨਸਾਫ ਉਸ ਮਹਿਲਾ ਨੂੰ ਵੀ ਮਿਲਿਆ ਜਿਹੜੀ 2018 ਤੋਂ ਬੜੀ ਹੀ ਬਹਾਦਰੀ ਦੇ ਨਾਲ ਉਹ ਦਬਾਅ ਦੇ ਹੇਠਾਂ ਲੜਾਈ ਲੜ ਰਹੀ ਸੀ। ਤਾਂ ਭਗਤ ਸਿੰਘ ਬਾਬੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ, ਅਦਾਲਤ ਦਾ ਬਹੁਤ ਵੱਡਾ ਫੈਸਲਾ ਹੈ?
ਮੈਂ ਕਹਿੰਦਾ ਜੀ ਇਹ ਬਹੁਤ ਵੱਡੀ ਜਿੱਤ ਆ। ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਹੋਇਆ, ਆਪਾਂ ਹਿੰਦੂ ਔਰ ਸਿੱਖ ਜਥੇਬੰਦੀਆਂ ਨੂੰ ਇੱਕ ਮੰਚ ਤੇ ਲਿਆਏ, ਔਰ ਇਹ ਜਿੱਤ ਜਿਹੜੀ ਹੈ ਨਾ, ਇਹ ਮੇਰੀ ਨਹੀਂ ਆ, ਇਹ ਰੌਕੀ ਦੀ ਨਹੀਂ ਆ, ਇਹ ਜਿਹੜੀ ਹੈਗੀ ਹੈ ਹਿੰਦੂ ਤੇ ਸਿੱਖ ਭਾਈਚਾਰੇ ਦੀ ਜਿੱਤ ਆ ਔਰ ਪਖੰਡਵਾਦ ਦੇ ਉੱਤੇ, ਇਹ ਤੰਤਰਵਾਦ ਦੇ ਉੱਤੇ, ਜਿਹੜਾ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦਾ ਇੱਕ ਬਹੁਤ ਵੱਡਾ ਪਖੰਡ ਚੱਲ ਰਿਹਾ, ਉਹਦੇ ਉੱਤੇ ਜਿੱਤ ਆ ਇਹ। ਔਰ ਮੈਂ ਕਹਿੰਦਾ ਇਹਨਾਂ ਨੇ ਕੀ ਕੁਛ ਨਹੀਂ ਕੀਤਾ ਅੱਜ। ਇਹਨਾਂ ਦੇ 500 ਤੋਂ ਵੱਧ ਸਮਰਥਕ ਸੀਗੇ, 2-3 ਬੱਸਾਂ ਇਹਨਾਂ ਦੀਆਂ ਪੁਲਿਸ ਨੇ ਰੋਕੀਆਂ ਨੇ। ਇੱਥੇ 150 ਤੋਂ ਵੱਧ ਇਹਨਾਂ ਦੇ ਸਮਰਥਕ ਇੱਥੇ ਸੀਗੇ ਤੇ ਅਸੀਂ ਸੀਗੇ ਸਿਰਫ 4 ਗੁਰੂ ਦੇ ਖਾਲਸੇ, ਔਰ ਗੁਰੂ ਸਾਹਿਬ ਨੇ ਫਿਰ ਜਿੱਤ ਬਖਸ਼ੀ ਹੈਗੀ ਆ। ਅੱਜ ਇਹ ਜਿਹੜਾ ਸਟੇਜਾਂ ਤੋਂ ਇਹ ਜਿਹੜਾ ਦਿਖਾ ਰਿਹਾ ਸੀਗਾ, ਕਦੀ ਹੱਥ ਐ ਕੀਤਾ ਤੇ ਇਹਨੂੰ ਉਡਾ ਦਿੱਤਾ, ਉਹਨੂੰ ਉਡਾ ਦਿੱਤਾ, ਗੂੰਗੇ ਨੂੰ ਬੁਲਾ ਦਿੱਤਾ, ਹਨਾ, ਅੰਨੇ ਨੂੰ ਦਿਖਾ ਦਿੱਤਾ। ਅੱਜ ਇਹਦਾ ਉਹ ਜਾਦੂ ਟੋਣਾ ਕਿਉਂ ਨਹੀਂ ਚੱਲਿਆ? ਹਨਾ, ਇਹ ਲੋਕਾਂ ਨੂੰ ਵੀ ਸਮਝਣ ਦੀ ਲੋੜ ਆ। ਅੱਜ ਕਿੱਥੇ ਗਈਆਂ ਇਹਦੀਆਂ ਉਹ ਸਾਰੀਆਂ ਤਾਕਤਾਂ? ਅੱਜ ਇਹ ਚਾਰ ਜਾਣੇ ਨਹੀਂ ਇਹ ਤੋਂ ਕਾਬੂ ਆਏ। ਅੱਜ ਜੱਜ ਸਾਹਿਬ ਦਾ ਮਾਈਂਡ ਪਲਟ ਦਿੰਦਾ। ਅੱਜ ਪ੍ਰਸ਼ਾਸਨ ਨੇ ਇਹਦੇ ਸਾਰੇ ਸਮਰਥਕਾਂ ਨੂੰ ਜਿਹੜਾ ਹੈਗਾ ਇੱਥੋਂ ਦੀ ਕੰਟਰੋਲ ਕੀਤਾ। ਅੱਜ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਕੰਟਰੋਲ ਕਰ ਲੈਂਦਾ ਇਹ। ਅੱਜ ਨਹੀਂ ਚੱਲਿਆ ਇਹਦਾ ਜਾਦੂ ਟੋਣਾ। ਅੱਜ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਡੀ ਦੇ ਵਿੱਚ ਸਾਊ ਪੁੱਤਾਂ ਨਾਲ ਵਾਂਗੂ ਗਿਆ, ਹਨਾ, ਕਿ ਕਿਤੇ ਪ੍ਰਸ਼ਾਸਨ ਡਾਂਗ ਨਾ ਫੇਰ ਦੇਵੇ, ਤੇ ਗਿਆ ਆ ਬੰਦੇ ਦਾ ਪੁੱਤ ਬਣ ਕੇ। ਸਾਨੂੰ ਲੋੜ ਹੈਗੀ ਆ ਹਿੰਦੂ ਸਿੱਖ, ਦੇਖੋ ਹਿੰਦੂ ਸਿੱਖ ਦਾ ਪੰਜਾਬ ਦੇ ਵਿੱਚ ਬਹੁਤ ਕਲੇਸ਼ ਚੱਲਦਾ। ਮੈਂ ਕਹਿੰਦਾ ਸਾਨੂੰ ਇੱਕ ਮੰਚ ਤੇ ਆ ਕੇ ਇੱਕ ਜਗ੍ਹਾ ਬੈਠ ਕੇ ਆਪਣੇ ਆਪਸੀ ਮੁਫਾਦਾਂ ਨੂੰ ਇੱਕ ਪਾਸੇ ਕਰਕੇ ਨਾ ਹੁਣ ਇਕੱਠੇ ਹੋਣ ਦੀ ਲੋੜ ਆ, ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਔਰ ਪੰਜਾਬ ਦੇ ਭਾਈਚਾਰੇ ਦੇ ਲਈ ਇੱਕ ਜਗ੍ਹਾ ਹੋ ਕੇ ਲੜੀਏ। ਤੇ ਇੱਕ ਬੇਨਤੀ ਮੈਂ ਕਰ ਦਵਾਂ, ਇੱਕ ਬੱਚੀ ਹੋਰ ਆ, ਉਹਦੀ ਵੀਡੀਓ ਸਾਡੇ ਕੋਲ ਆਈ ਆ, ਉਹਦੇ ਢਿੱਡ 'ਚ ਲੱਤਾਂ ਮਾਰ ਕੇ ਉਹਨੂੰ ਕੁੱਟਿਆ ਗਿਆ, ਬਹੁਤ ਜ਼ਿਆਦਾ ਉਹਦੇ ਨਾਲ ਕੁੱਟਮਾਰ ਹੋਈ ਆ। ਇਹ ਇੱਕ ਹੋਰ ਅਲੱਗ ਵੀਡੀਓ ਆ, ਜਿਹੜੀ ਉਹ ਵੀਡੀਓ ਹੈਗੀ ਆ ਸੀਸੀਟੀਵੀ ਵਾਲੀ ਜਿਹੜੀ ਪਿਛਲੇ ਦਿਨਾਂ 'ਚ ਚੱਲੀ ਆ, ਉਸ ਤੋਂ ਅਲੱਗ ਆ। ਤੇ ਉਹ ਬੱਚੀ ਵਿਚਾਰੀ ਇੰਨੀ ਕੁ ਡਰੀ ਹੋਈ ਸੀਗੀ, ਕੱਲ ਦੇ ਦਿਨ 'ਚ ਵੀ ਕੱਲ ਰਾਤ ਵੀ ਗੱਲ ਹੋਈ, ਉਹ ਬੱਚੀ ਇੰਨੀ ਕੁ ਡਰੀ ਹੋਈ ਸੀ ਵੀ ਪਾਸਟਰ ਕਿਤੇ ਉਹਦੇ ਪਰਿਵਾਰ ਨੂੰ ਨਾ ਮਾਰ ਦੇ, ਉਹਨੂੰ ਨਾ ਮਾਰ ਦੇਵੇ, ਉਹ ਬਹੁਤ ਡਰੀ ਹੋਈ ਸੀ। ਮੈਂ ਉਸ ਬੱਚੇ ਨੂੰ ਬੇਨਤੀ ਕਰਾਂਗਾ, ਬੱਚੇ ਤੇਰਾ ਦੋਖੀ, ਹਾਲੇ ਤੇਰਾ ਕੇਸ ਨਹੀਂ ਸ਼ੁਰੂ ਹੋਇਆ, ਰੱਬ ਤੋਂ ਡਰ ਕੇ ਕਹਿਣਾ, ਤੇਰਾ ਦੋਖੀ ਅੱਜ ਚਲਾ ਗਿਆ ਸਲਾਖਾਂ ਦੇ ਪਿੱਛੇ। ਹੁਣ ਪੁੱਤਰ ਤੂੰ ਹਿੰਮਤ ਕਰ, ਇੱਕ ਵਾਰੀ ਆ ਸਾਹਮਣੇ, ਤੇਰਾ ਇਨਸਾਫ ਵੀ ਲੜਾਂਗੇ, ਅਖੀਰ ਤੱਕ ਲੜਾਂਗੇ। ਜਿਹੜੀਆਂ ਲੱਤਾਂ ਇਹਨੇ ਤੇਰੀ ਹਿੱਕ 'ਚ ਨਾ ਮਾਰੀਆਂ ਬੱਚੇ, ਉਹ ਲੱਤਾਂ ਦਾ ਹਿਸਾਬ ਲਵਾਂਗੇ ਇਹਦੇ ਤੋਂ। ਤੂੰ ਇੱਕ ਵਾਰੀ ਵੱਡਾ ਭਰਾ ਸਮਝ ਕੇ ਆ ਤੇ ਆ ਕੇ ਤੇਰਾ ਵੀ ਇਨਸਾਫ ਲਵਾਂਗੇ। ਗੁਰੂ ਸਾਹਿਬ ਨਾਲ ਨੇ, ਇਹ ਪਖੰਡਵਾਦ ਦੀ ਜੜ ਪੁੱਟਾਂਗੇ ਪੰਜਾਬ ਦੇ ਵਿੱਚੋਂ ਦੀ।
ਲੱਗਦਾ ਵੀ ਅੱਜ ਵੀ ਪਖੰਡਵਾਦ ਦਾ ਭਾਂਡਾ ਭੰਨਿਆ ਗਿਆ, ਉਹ ਸਭ
ਭੰਨਿਆ ਗਿਆ ਜੀ। ਜੇ ਇਹਦਾ ਤਾਕਤ, ਜਿਹਦਾ ਪਖੰਡ ਚੱਲਦਾ ਹੁੰਦਾ ਤੇ ਅੱਜ ਇਹ ਕੋਰਟ ਦਾ ਫੈਸਲਾ ਨਾ ਪਲਟ ਲੈਂਦਾ, ਅੱਜ ਇਹ ਸਾਨੂੰ ਨਾ ਪੇੜਾਂ ਤੇ ਟੰਗ ਦਿੰਦਾ, ਅੱਜ ਇਹ ਜਿਹੜੀ ਛੂੰ ਛਾਂ ਕਰਦਾ ਸਾਡੇ ਨਾਲ ਨਾ ਕਰ ਲੈਂਦਾ। ਅੱਜ ਇਹਦੇ ਪਖੰਡ ਦਾ ਜਿਹੜਾ ਪਰਦਾ ਚੱਕਿਆ ਗਿਆ, ਇਹਦੇ ਘੜੇ ਤੋਂ ਕੌਲਾ ਚੱਕਿਆ ਗਿਆ ਆ। ਤੇ ਮੈਂ ਕਹਿੰਦਾ ਬਹੁਤ ਬਹੁਤ ਮੁਬਾਰਕਾਂ ਨੇ ਸਾਰੇ ਹਿੰਦੂ ਸਿੱਖ ਭਾਈਚਾਰੇ ਨੂੰ ਜਿਹੜੇ ਇਹਨਾਂ ਤੋਂ ਦੁਖੀ ਨੇ ਤੇ ਉਹਨਾਂ ਬੱਚਿਆਂ ਦੇ ਨਾਲ ਖਾਸ ਤੌਰ ਤੇ ਇਹ 2018 ਦਾ ਕੇਸ ਆ, 2018 ਦੇ ਕੇਸ 'ਚ ਕਨਵਿਕਸ਼ਨ ਹੋ ਗਈ ਆ। ਤੇ ਜਿਹੜੀ ਉਹ ਬੱਚੀ ਹੈਗੀ ਕਪੂਰਥਲੇ ਵਾਲੀ, ਜਿਹਨੂੰ ਮੈਂ ਅਡਾਪਟ ਕੀਤਾ, ਜਿਹਨੂੰ ਮੈਂ ਕਿਹਾ ਸੀ ਕਿ ਹੁਣ ਭਗਤ ਸਿੰਘ ਦੁਆਬੀ ਦੀ ਧੀ ਆ, ਉਹ ਵੀ ਬੈਠੀ ਘਰੇ ਦੇਖਦੀ ਹੋਣੀ ਆ। ਪੁੱਤਰ ਬਹੁਤ ਬਹੁਤ ਮੁਬਾਰਕਾਂ ਆ, ਅੱਜ ਤੇਰਾ ਦੋਖੀ, ਹਾਲੇ ਤੇਰਾ ਕੇਸ ਬਾਕੀ ਆ, ਅੱਜ ਤੇਰਾ ਦੋਖੀ ਗਿਆ ਸਲਾਖਾਂ ਦੇ ਪਿੱਛੇ। ਤੇ ਹੁਣ ਕਿਸੇ ਤੋਂ ਡਰਨ ਦੀ ਲੋੜ ਨਹੀਂ, ਜਿਹਦੇ ਨਾਲ ਵੀ ਧੱਕਾ ਹੋਇਆ ਤੁਸੀਂ ਸਿਰਫ ਸਾਡੇ ਨਾਲ ਸੰਪਰਕ ਕਰੋ ਇੱਕ ਵਾਰੀ।
ਲੱਗਦਾ ਨਹੀਂ ਤੁਹਾਨੂੰ ਹੁਣ ਉਹਨਾਂ ਲੋਕਾਂ ਨੂੰ ਵੀ ਸਮਝ ਜਾਣਾ ਚਾਹੀਦਾ ਜਿਹੜੇ ਪਖੰਡਵਾਦ ਦੇ ਪਿੱਛੇ ਹਲੇ ਵੀ ਪਾਲੇ ਵੀ ਭੱਜੇ ਫਿਰਦੇ।
ਸਮਝਣਾ ਚਾਹੀਦਾ ਜੀ, ਸਮਝਣਾ ਚਾਹੀਦਾ। ਇਹ ਜਿਹੜੀ ਭੇਡ ਚਾਲ ਆ ਹਨਾ, ਹੁਣ ਲੋਕਾਂ ਨੂੰ ਸਮਝ ਆ ਜਾਣੀ ਚਾਹੀਦੀ ਆ। ਵੈਸੇ ਤਾਂ ਉਹ ਜਿਹੜਾ ਹੈਗਾ ਸਰਸੇ ਵਾਲਾ, ਉਹਦੀਆਂ ਭੇਡਾਂ ਵੀ ਅੱਜ ਤੱਕ ਉਹਨੂੰ ਪਿਤਾ ਜੀ ਕਹਿੰਦੀਆਂ ਨੇ, ਤੇ ਇਹ ਬਲਾਤਕਾਰੀ ਦੀਆਂ ਭੇਡਾਂ ਵੀ ਇਹਨੂੰ ਪਿਤਾ ਜੀ ਕਹਿੰਦੀਆਂ ਨੇ। ਹਾਲਾਂਕਿ ਭੇਡਾਂ ਨੇ ਨਹੀਂ ਸੁਧਰਨਾ, ਪਰ ਬਾਈ ਹੱਥ ਜੋੜ ਕੇ ਬੇਨਤੀ ਆ, ਹੁਣ ਸਮਝ ਲਓ, ਹੁਣ ਤੁਹਾਡੇ ਸਾਹਮਣੇ ਐਕਸਪੋਜ਼ ਹੋ ਗਿਆ ਸਾਰਾ ਕੁਝ ਜੀ। ਤੇ ਇਹ ਲੜਾਈ ਨੂੰ ਲੰਬੇ ਲੈ ਕੇ ਚੱਲਾਂਗੇ।
ਉਹਨਾਂ ਦੇ ਸਮਰਥਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਸੀ, ਪਿੱਛੇ ਵੀ ਰੋਕ ਲਏ ਕਈ ਬੱਸਾਂ ਦੇ ਵਿੱਚ।
ਉਹਨਾਂ ਦੇ ਵੱਲੋਂ ਦੰਗੇ ਦੀ ਤਿਆਰੀ ਸੀ। ਸਾਨੂੰ ਵੀ ਇਹ ਪਹਿਲਾਂ ਇਹ ਕਿਹਾ ਗਿਆ ਕਿ ਤੁਸੀਂ ਆਪਣੇ ਬੰਦੇ ਲੈ ਕੇ ਆਓ, ਆਪਣਾ ਇਕੱਠ ਕਰੋ। ਮੈਂ ਕਿਹਾ ਜੀ ਨਹੀਂ, ਬਿਲਕੁਲ ਨਹੀਂ, ਇਹ ਗਲਤੀ ਕਰਨੀ ਹੀ ਨਹੀਂ। ਅੰਮ੍ਰਿਤਪਾਲ ਵਾਲੀ ਗਲਤੀ ਆਪਾਂ ਨਹੀਂ ਕਰਨੀ ਹੈਗੀ ਕਿ ਆਪਾਂ ਇਕੱਠ ਕਰੀਏ, ਬੰਦੇ ਇਕੱਠੇ ਕਰੀਏ। ਜਦ ਜੁਡੀਸ਼ਰੀ ਆਪਣਾ ਕੰਮ ਕਰ ਰਹੀ ਹੈ, ਜੇ ਜੁਡੀਸ਼ਰੀ ਆਪਣਾ ਕੰਮ ਨਾ ਕਰੇ ਫੇਰ ਅਸੀਂ ਕੋਈ ਧਰਨਾ ਕਰੀਏ, ਕੋਈ ਐਜੀਟੇਸ਼ਨ ਕਰੀਏ। ਜੁਡੀਸ਼ਰੀ ਆਪਣਾ ਕੰਮ ਕਰ ਰਹੀ ਔਰ ਵਧੀਆ ਕੀਤਾ ਹਨਾ। ਜੇ ਅਸੀਂ ਆਪਣੇ 10 20 ਬੰਦੇ, 50 ਬੰਦੇ ਲੈ ਕੇ ਆ ਜਾਂਦੇ, ਇਹਨਾਂ ਨਾਲ ਟਕਰਾਅ ਹੁੰਦਾ, ਸਾਡੇ ਤੇ ਅਲੱਗ ਤੋਂ ਪਰਚੇ ਹੋ ਜਾਂਦੇ, ਉਹ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਇੱਕ ਹੋਰ ਪਟੀਸ਼ਨ ਲਾ ਦਿੰਦਾ pastor bajinder ਕਿ ਉਹਨੂੰ ਖਤਰਾ ਹੈਗਾ ਹਨਾ, ਤੇ ਉਹ ਇਸ ਚੀਜ਼ ਤੋਂ ਬਚ ਕੇ ਨਿਕਲ ਜਾਂਦਾ। ਸ਼ਾਂਤੀ, ਨਰਮਾ ਤੇ ਠਰਮਾ, ਇਹ ਜਿਹੜਾ ਜਾਬਤੇ 'ਚ ਰਹਿ ਕੇ ਜਿਹੜਾ ਕੰਮ ਹੋਇਆ ਅੱਜ, 4 ਜਾਣੇ ਸੀਗੇ ਅਸੀਂ ਸਿਰਫ ਔਰ 150 ਤੋਂ ਵੱਧ ਲੋਕ ਸੀ ਇਹਨਾਂ ਦੇ।
ਤੇ ਫਤਿਹ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਆ। ਇਹ ਸਾਨੂੰ ਸਮਝਣ ਦੀ, ਸਾਡੇ ਨੌਜਵਾਨਾਂ ਨੂੰ ਵੀ ਸਮਝਣ ਦੀ ਲੋੜ ਆ। ਕਈ ਵਾਰੀ ਤੁਹਾਨੂੰ ਮੂਹਰੇ ਹੋ ਕੇ ਲੜਨ ਦੀ ਬਜਾਏ ਪਿੱਛੇ ਹੋ ਕੇ ਖੜ ਕੇ ਦੇਖਣਾ ਵੀ ਬਹੁਤ ਜ਼ਰੂਰੀ ਹੁੰਦਾ। ਜੁਡੀਸ਼ਰੀ ਨੇ ਆਪਣਾ ਕੰਮ ਕਰਤਾ ਆ। 1 ਤਰੀਕ ਨੂੰ ਕਨਵਿਕਸ਼ਨ ਹੈਗੀ ਆ। 2018 ਵਾਲੇ ਕੇਸ ਦੇ ਵਿੱਚ ਅਸੀਂ 20 ਸਾਲ ਦੀ ਡਿਮਾਂਡ ਕਰਾਂਗੇ। ਉਸ ਤੋਂ ਬਾਅਦ ਜਿਹੜਾ ਦੂਜਾ ਕੇਸ ਹੈਗਾ ਪਾਸਕੋ, ਉਹਦੇ 'ਚ ਵੀ ਗ੍ਰਿਫਤਾਰੀ ਹੋ ਗਈ ਹੈ। ਦੂਜੇ ਕੇਸ 'ਚ ਉਹ ਬੱਚੀ ਜਿਹੜੀ ਹੈਗੀ ਆ ਕਪੂਰਥਲੇ ਵਾਲੀ, ਉਹ 'ਚ ਪਾਸਕੋ ਲੱਗ ਗਿਆ। ਤੇ ਤੀਜਾ ਕੇਸ ਜਿਹੜਾ ਉਹ ਮਾਰਕੁੱਟ ਵਾਲਾ ਹੈਗਾ ਸੀਸੀਟੀਵੀ, ਉਹਦੇ ਵਿੱਚ ਹੁਣ ਕਾਰਵਾਈ ਸਟਾਰਟ ਹੋਏਗੀ।
18 ਸਾਲ ਦੀ ਮੰਗ ਕਰੂੰ, 20 ਸਾਲ ਦੀ ਮੰਗ ਕਰੂੰ?
20 ਸਾਲ ਦੀ ਮੰਗ ਕਰਾਂਗੇ ਜੀ, ਘੱਟੋ ਘੱਟ 20 ਸਾਲ ਦੀ ਕਰਾਂਗੇ।
ਘੱਟੋ ਘੱਟ 20 ਸਾਲ ਦੀ।
ਜਿਹੜਾ ਪਾਸਕੋ ਵਾਲਾ ਹੈਗਾ, ਮੋਲੈਸਟੇਸ਼ਨ ਹੈਗਾ, 15 ਸਾਲ ਜਾਂ 20 ਸਾਲ ਉਹਦੇ ਵਿੱਚ ਵੀ ਮੰਗ ਕਰਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਖਾਲਸੇ ਦੇ ਸਿੰਘ ਸਾਡੇ ਨਾਲ ਸੀ ਜਿਹੜੇ ਇਸ ਸਮੇਂ ਪਹੁੰਚੇ ਹੋਏ ਸੀ, ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਇਨਸਾਫ ਮਿਲਿਆ, ਅੱਜ ਮਨ ਨੂੰ ਬਹੁਤ ਸਕੂਨ ਮਿਲਿਆ। ਤਾਂ ਅਸੀਂ ਇਸ ਕੇਸ ਦੇ ਵਿੱਚ 20 ਸਾਲ ਦੀ ਸਜ਼ਾ ਦੀ ਮੰਗ ਅਸੀਂ ਅਦਾਲਤ ਤੋਂ ਕਰਦੇ ਹਾਂ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.